ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਆਓ ਉਹਨਾਂ ਦੇ ਵਿਚਾਰਾਂ ਦੀ ਸਾਂਝ ਪਾਈਏ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿੰਨੀ ਵੀ ਬਾਣੀ ਦਰਜ ਹੈ, ਉਸ ਦਾ ਮੁੱਢ, ਉਸ ਦਾ ਜੋ ਬੇਸ ਹੈ, ਗੁਰੂ ਨਾਨਕ ਪਾਤਸ਼ਾਹ ਵੱਲੋਂ ਬਣਾਇਆ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਹਿਲੇ ਪੰਜ ਪਾਤਸ਼ਾਹੀ ਤੇ ਨੌਵੇਂ ਪਾਤਸ਼ਾਹੀ ਜੀ ਦੀ ਬਾਣੀ ਦਰਜ ਹੈ। ਇਸ ਤੋਂ ਇਲਾਵਾ ਭੱਟਾਂ ਤੇ ਭਗਤਾਂ ਦੀ ਬਾਣੀ ਵੀ ਦਰਜ ਹੈ। ਭਗਤਾਂ ਦੀ ਬਾਣੀ ਨੂੰ ਗੁਰੂ ਨਾਨਕ ਸਾਹਿਬ ਆਪ ਲੈ ਕੇ ਆਏ। ਜਿੱਥੇ ਵੀ ਕੋਈ ਭਗਤ ਰਹਿ ਰਿਹਾ ਸੀ, ਉੱਥੇ ਜਾ ਕੇ ਗੁਰੂ ਸਾਹਿਬ ਭਗਤਾਂ ਦੀ ਬਾਣੀ ਨੂੰ ਆਪ ਲੈ ਕੇ ਆਏ, ਕਿਉਂਕਿ ਜਿੰਨੇ ਵੀ ਭਗਤ ਹੋਏ ਨੇ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲੇ ਸਮੇਂ ਵਿੱਚ ਹੋਏ ਨੇ। ਇਸ ਕਰਕੇ ਭਗਤਾਂ ਦੀ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਆਪ ਲੈ ਕੇ ਆਏ। ਉਹਨਾਂ ਨੇ ਇਹ ਨਹੀਂ ਵੇਖਿਆ ਕਿ ਕੋਈ ਹਿੰਦੂ ਹੈ ਜਾਂ ਕੋਈ ਮੁਸਲਮਾਨ ਹੈ, ਉਹਨਾਂ ਦਾ ਆਪਣਾ ਨਜ਼ਰੀਆ ਸੀ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਨਜ਼ਰੀਏ ਮੁਤਾਬਕ ਭਗਤਾਂ ਦੀ ਬਾਣੀ ਨੂੰ ਪਰਖ ਕੇ, ਸਮਝ ਕੇ, ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤਾ। ਕੀ ਸੀ ਗੁਰੂ ਨਾਨਕ ਪਾਤਸ਼ਾਹ ਦਾ ਨਜ਼ਰੀਆ? ਸਭ ਤੋਂ ਪਹਿਲੀ ਗੱਲ, ਮਨੁੱਖ ਤੇ ਰੱਬ ਵਿਚਕਾਰ ਵਿਚੋਲਾ ਕੋਈ ਰਹਿਣ ਨਹੀਂ ਦੇਣਾ। ਮਨੁੱਖ ਨੂੰ ਆਪ ਸਮਝ ਆ ਜਾਣੀ ਚਾਹੀਦੀ ਹੈ, ਕਿਉਂਕਿ ਵਿਚੋਲਾ ਮਨੁੱਖ ਨੂੰ ਗੁੰਮਰਾਹ ਕਰਦਾ ਸੀ। ਵਿਚੋਲਾ ਧਰਮ ਦੇ ਨਾਂ ਤੇ ਦੁਨੀਆ ਨੂੰ ਗੁੰਮਰਾਹ ਕਰ ਰਿਹਾ ਸੀ। ਵਿਚੋਲਾ ਧਰਮ ਦਾ ਚੌਧਰੀ ਬਣ ਕੇ ਸਮੇਂ ਦਾ ਜੋ ਰਾਜਾ ਹੁੰਦਾ ਸੀ, ਉਸ ਨਾਲ ਵਿਚਰਦਾ ਰਹਿੰਦਾ ਸੀ। ਇਸ ਗੱਲ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਚੰਗੀ ਤਰ੍ਹਾਂ ਜਾਣਦੇ ਸਨ, ਸਮਝਦੇ ਸਨ।
ਵਿਚੋਲਾ ਇਹ ਵੀ ਚਾਹੁੰਦਾ ਸੀ ਕਿ ਮੈਂ ਕੋਈ ਕੰਮ ਨਾ ਕਰਾਂ। ਆਮ ਇਨਸਾਨ ਵਿਚਾਰਾ ਮਿਹਨਤੀ ਹਰ ਵਕਤ ਕੰਮ ਕਰਦਾ ਰਹਿੰਦਾ ਸੀ, ਕੰਮ ਵਿੱਚ ਰੁੱਝਿਆ ਰਹਿੰਦਾ ਸੀ, ਮੋਹ ਮਾਇਆ ਵਿੱਚ ਖਚਤ ਰਹਿੰਦਾ ਸੀ। ਉਸ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਮੈਂ ਰੱਬ ਨਾਲੋਂ ਵਿਛੜਿਆ ਹੋਇਆ ਹਾਂ, ਪਾਪੀ ਹਾਂ। ਵਿਚੋਲਾ ਇਸ ਗੱਲ ਨੂੰ ਸਮਝਦਾ ਸੀ। ਉਹ ਕਹਿੰਦਾ ਸੀ, ਉਹ ਮਨੁੱਖ ਨੂੰ ਕਹਿੰਦਾ ਸੀ ਕਿ ਤੁਸੀਂ ਮੇਰੇ ਪੈਰੀਂ ਪੈਂਦੇ ਰਹੋ, ਮੈਂ ਤੁਹਾਨੂੰ ਰੱਬ ਨਾਲ ਮਿਲਾਵਾਂਗਾ। ਬਸ ਇਹੀ ਭੁਲੇਖਾ ਸੀ ਕਿ ਦੁਨੀਆ ਗੁੰਮਰਾਹ ਹੋ ਰਹੀ ਸੀ, ਹਰ ਦਿਨ ਲੁੱਟੀ ਜਾ ਰਹੀ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਇਸ ਦੁਨੀਆ ਤੇ ਰੱਬ ਵਿਚਕਾਰ, ਭਾਵ ਇਸ ਮਨੁੱਖ ਤੇ ਰੱਬ ਵਿਚਕਾਰ ਵਿਚੋਲਾ ਕੋਈ ਰਹਿਣ ਨਹੀਂ ਦਿੱਤਾ। ਪਹਿਲੀ ਕਸਵੱਟੀ ਕਿ ਰੱਬ ਇੱਕ ਹੈ, ਉਹ ਸਭ ਦੇ ਅੰਦਰ ਵਸਦਾ ਹੈ। ਦੂਜੀ ਕਸਵੱਟੀ, ਰੱਬ ਕਿਸੇ ਤੀਰਥਾਂ ਤੇ ਨਹੀਂ ਰਹਿੰਦਾ, ਰੱਬ ਕਿਤੇ ਜੰਗਲਾਂ 'ਚ ਨਹੀਂ ਵਸਦਾ, ਰੱਬ ਕਿਸੇ ਖਾਸ ਪਹਾੜੀ ਤੇ ਨਹੀਂ ਵਸਦਾ। ਤੀਜੀ ਕਸਵੱਟੀ, ਜੇ ਰੱਬ ਜੀ ਹਰ ਜਗ੍ਹਾ ਵਸਦੇ ਨੇ, ਹਰ ਇੱਕ ਇਨਸਾਨ ਵਿੱਚ ਵਸਦੇ ਨੇ, ਤਾਂ ਸਾਰੇ ਇਨਸਾਨ ਬਰਾਬਰ ਹੁੰਦੇ ਨੇ। ਜੇ ਸਾਰੇ ਇਨਸਾਨ ਬਰਾਬਰ ਨੇ ਤਾਂ ਫਿਰ ਜਾਤ ਪਾਤ, ਛੂਤ ਅਛੂਤ, ਊਚ ਨੀਚ, ਅਮੀਰ ਗਰੀਬ ਦਾ ਰੱਬ ਦੇ ਘਰ ਵਿੱਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ, ਕੋਈ ਫਰਕ ਨਹੀਂ ਹੋਣਾ ਚਾਹੀਦਾ। ਸਗੋਂ ਬੁਰਾ ਭਲਾ ਕਿਸ ਨੂੰ ਕਹੀਏ, ਸਗਲੇ ਜੀ ਤੁਮਾਰੇ। ਚਾਹੇ ਕੋਈ ਭੈੜਾ ਹੈ, ਚਾਹੇ ਕੋਈ ਪਾਪੀ ਹੈ, ਹਰ ਇੱਕ ਦੇ ਅੰਦਰ ਮਨੁੱਖ ਵਸਦਾ, ਹਰ ਇੱਕ ਦੇ ਅੰਦਰ ਰੱਬ ਵਸਦਾ ਹੈ। ਹਰ ਇੱਕ ਦਾ ਆਪਣਾ ਰੱਬ ਹੁੰਦਾ ਹੈ। ਚਾਹੇ ਕੋਈ ਜੁੱਤੀਆਂ ਗੰਢਣ ਵਾਲਾ ਮੋਚੀ ਹੈ, ਚਾਹੇ ਕੋਈ ਕੱਪੜੇ ਸਿਉਣ ਵਾਲਾ ਦਰਜੀ ਹੈ, ਚਾਹੇ ਕੋਈ ਕੱਪੜੇ ਧੋਣ ਵਾਲਾ ਧੋਬੀ ਹੈ, ਚਾਹੇ ਕੋਈ ਖੇਤੀ ਕਰਦਾ ਹੈ। ਇਸ ਸੰਸਾਰ ਵਿੱਚ, ਇਸ ਦੁਨੀਆ ਵਿੱਚ ਕੋਈ ਵੀ ਇਨਸਾਨ, ਕੋਈ ਵੀ ਕਿਤੇ ਵੀ ਕੰਮ ਕਰਦਾ ਹੈ, ਕੋਈ ਵੀ ਹੋਵੇ, ਇਸਤਰੀ ਹੈ ਜਾਂ ਮਰਦ ਹੈ, ਲਿੰਗ ਦਾ ਵੀ ਕੋਈ ਫਰਕ ਨਹੀਂ। ਹਰ ਇੱਕ ਦੇ ਅੰਦਰ ਰੱਬ ਵਸਦਾ ਹੈ। ਹਰ ਇੱਕ ਆਪਣੇ ਰੱਬ ਨੂੰ ਪਾ ਸਕਦਾ ਹੈ, ਹਰ ਇੱਕ ਦਾ ਆਪਣਾ ਰੱਬ ਹੁੰਦਾ ਹੈ। ਰੱਬ ਕਿਸੇ ਦੀ ਮਨੋਪਲੀ ਨਹੀਂ ਕਿ ਰੱਬ ਇਸ ਧਰਮ ਵਿੱਚ ਵਸਦਾ ਹੈ ਜਾਂ ਰੱਬ ਜਾਂ ਰੱਬ ਇਸ ਧਰਮ ਦਾ ਹੁੰਦਾ ਹੈ ਜਾਂ ਰੱਬ ਉਸ ਧਰਮ ਦਾ ਹੈ ਜਾਂ ਰੱਬ ਕਿਸੇ ਖਾਸ ਪਹਿਰਾਵੇ ਵਾਲੇ ਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਭੇਖ ਦੇ ਖਿਲਾਫ ਵੀ ਗੱਲ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਇਸ ਪੈਦਲ ਯਾਤਰਾ ਦੌਰਾਨ ਜਦੋਂ ਇਸ ਦੁਨੀਆ 'ਚ ਗਏ ਗੁਰੂ ਨਾਨਕ ਪਾਤਸ਼ਾਹ, ਤਾਂ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਮਨੁੱਖ ਨੂੰ ਰੱਬ ਚਾਹੀਦਾ ਹੈ, ਮਨੁੱਖ ਨੂੰ ਰੱਬ ਦਾ ਮਿਲਾਪ ਚਾਹੀਦਾ ਹੈ। ਰੱਬ ਮਨੁੱਖ ਦੇ ਅੰਦਰ ਵਸਦਾ ਹੈ, ਉਹ ਰੱਬ ਤੋਂ ਵਿਛੜਿਆ ਨਹੀਂ। ਬਸ ਉਸ ਨੂੰ ਮਹਿਸੂਸ ਕਰਾਉਣਾ ਹੈ ਕਿ ਰੱਬ ਤੇਰੇ ਅੰਦਰ ਵਸਦਾ ਹੈ, ਤੂੰ ਰੱਬ ਤੋਂ ਵਿਛੜਿਆ ਨਹੀਂ। ਕਿਰਤ ਕਰਮ ਦੇ ਵਿਛੜੇ ਤੂੰ ਆਪਣੇ ਕੁਛ ਔਗਣਾਂ ਕਰਕੇ, ਤੂੰ ਆਪਣੇ ਕੁਛ ਮੰਦੇ ਖਿਆਲਾਂ ਕਰਕੇ ਰੱਬ ਤੋਂ ਵਿਛੜਿਆ ਹੋਇਆ ਹੈ। ਕੋਈ ਵਿਚੋਲਾ ਤੈਨੂੰ ਰੱਬ ਨਾਲ ਮਿਲਾ ਨਹੀਂ ਸਕਦਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਸਰੀਰਕ ਗੁਰੂ ਬਾਹਰ ਕੱਢ ਦਿੱਤਾ, ਸਰੀਰਕ ਵਿਚੋਲਾ ਭਾਈ ਪੰਡਤ ਬਾਹਰ ਕੱਢ ਦਿੱਤਾ, ਤੀਰਥ ਬਾਹਰ ਕੱਢ ਦਿੱਤੇ ਕਿ ਰੱਬ ਕਿਸੇ ਤੀਰਥਾਂ ਤੇ, ਜੰਗਲਾਂ ਤੇ ਜਾਂ ਪਹਾੜੀ ਤੇ ਨਹੀਂ ਵਸਦਾ, ਜਾਂ ਰੱਬ ਕਿਸੇ ਖਾਸ ਦਿਨ ਮੱਸਿਆ, ਸੰਗਰਾਂਦ, ਪੂਰਨਮਾਸ਼ੀ ਵਾਲੇ ਦਿਨ ਨਹੀਂ ਮਿਲਦਾ। ਰੱਬ ਜੀ ਹਰ ਜਗ੍ਹਾ ਵਸਦੇ ਨੇ। ਇਸ ਕਸਵੱਟੀ ਤੇ ਜਿਨ੍ਹਾਂ ਭਗਤਾਂ ਦੀ ਬਾਣੀ ਉਤਰਦੀ ਸੀ, ਉਸ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲੈ ਕੇ ਆਏ। ਜਿਹੜੇ ਭਗਤ ਤੀਰਥ ਨਹੀਂ ਜਿਹੜੇ ਤੀਰਥ ਨਹੀਂ ਮੰਨਦੇ ਸਨ, ਭੇਖ ਨਹੀਂ ਮੰਨਦੇ ਸਨ, ਵਿਚੋਲਾ ਨਹੀਂ ਮੰਨਦੇ ਸਨ, ਜਾਤ ਪਾਤ ਨਹੀਂ ਮੰਨਦੇ ਸਨ, ਅਮੀਰ ਗਰੀਬ ਵਿੱਚ ਕੋਈ ਫਰਕ ਨਹੀਂ ਸਮਝਦੇ ਸਨ, ਛੂਤ ਅਛੂਤ ਨਹੀਂ ਮੰਨਦੇ ਸਨ, ਇਹਨਾਂ ਇਸ ਕਸਵੱਟੀ ਤੇ ਜਿਨ੍ਹਾਂ ਭਗਤਾਂ ਦੀ ਬਾਣੀ ਉਤਰ ਜਾਂਦੀ ਸੀ, ਉਸ ਬਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਚੰਗੀ ਤਰ੍ਹਾਂ ਪਰਖ ਕੇ, ਸਮਝ ਕੇ, ਪੜ੍ਹ ਕੇ, ਬਰੀਕੀ ਨਾਲ ਹਰ ਇੱਕ ਪੱਖੋਂ ਵੇਖ ਕੇ, ਦੂਰ ਅੰਦੇਸ਼ੀ ਨਾਲ ਹਰ ਪਾਸੋਂ ਬਾਣੀ ਨੂੰ ਦੇਖ ਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤਾ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਯੂਨੀਵਰਸਲ ਟਰੁੱਥ ਕਹਿੰਦੇ ਨੇ, ਕਿਉਂਕਿ ਬਾਣੀ ਦਾ ਸੁਨੇਹਾ ਹਰ ਇੱਕ ਲਈ ਸਾਂਝਾ ਹੈ, ਸੱਚ ਦਾ ਸੁਨੇਹਾ ਹੈ, ਹਰ ਇੱਕ ਲਈ ਸਾਂਝਾ ਸੁਨੇਹਾ ਹੈ। ਇਸ ਲਈ ਬਾਣੀ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਹੈ। ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਾਡੇ ਪ੍ਰਕਾਸ਼ ਪੁਰਬ ਮਨਾਏ ਤਾਂ ਹੀ ਸਫਲ ਹੋਣਗੇ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝਾਂਗੇ, ਇਤਿਹਾਸ ਦੇ ਪੰਨਿਆਂ ਵਿੱਚੋਂ ਨਹੀਂ, ਕਿਉਂਕਿ ਇਤਿਹਾਸ ਬਾਅਦ ਵਿੱਚ ਲਿਖਿਆ ਗਿਆ ਹੈ। ਇਤਿਹਾਸ ਇਸ ਨੇ ਲਿਖਿਆ ਜਾਂ ਉਸਨੇ ਲਿਖਿਆ, ਜਿਸ ਨੇ ਵੀ ਇਤਿਹਾਸ ਲਿਖਿਆ ਹੈ ਬਾਅਦ ਵਿੱਚ ਲਿਖਿਆ ਹੈ। ਸਾਡੇ ਲਈ ਖਾਸ ਕਸਵੱਟੀ ਵਾਲੀ ਗੱਲ ਹੈ, ਅਸੀਂ ਮਾਣ ਨਾਲ ਸਿਰ ਉੱਚਾ ਕਰਕੇ ਸਾਰੀ ਦੁਨੀਆ ਵਿੱਚ ਕਹਿ ਸਕਦੇ ਹਾਂ ਕਿ ਜੋ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਹੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਇੱਕ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ 'ਚ ਪਿਓਰ ਰੂਪ ਵਿੱਚ ਹਨ, ਸ਼ੁੱਧ ਰੂਪ ਵਿੱਚ ਹਨ, ਜਿਸ ਵਿੱਚ ਕੋਈ ਮਿਲਾਵਟ ਨਹੀਂ। ਇਸ ਕਰਕੇ ਜੋ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਹੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਿਲਣੀ ਚਾਹੀਦੀ ਹੈ। ਇਸ ਕਰਕੇ ਗੁਰਬਾਣੀ ਸਾਨੂੰ ਆਪ ਪੜ੍ਹਨੀ ਚਾਹੀਦੀ ਹੈ, ਕਿਉਂਕਿ ਜੇ ਅਸੀਂ ਗੁਰਬਾਣੀ ਆਪ ਪੜ੍ਹਾਂਗੇ ਤਾਂ ਹੀ ਸਾਨੂੰ ਗੁਰਬਾਣੀ ਦੀ ਸਮਝ ਲੱਗੇਗੀ। ਜਦੋਂ ਅਸੀਂ ਸਾਰੀ ਗੁਰਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰਾਂਗੇ ਜਾਂ ਅਸੀਂ ਪੜ੍ਹ ਲਵਾਂਗੇ ਤਾਂ ਹੀ ਸਾਨੂੰ ਗੁਰਬਾਣੀ ਦੀ ਸਮਝ ਲੱਗੇਗੀ, ਕਿਉਂਕਿ ਬਹੁਤ ਸਾਰੇ ਗੁਰਬਾਣੀ ਦੇ ਐਸੇ ਅਰਥ ਨੇ ਜੋ ਗੁਰਬਾਣੀ ਵਿੱਚੋਂ ਹੀ ਮਿਲ ਜਾਂਦੇ ਹਨ। ਇਸ ਕਰਕੇ ਸਾਨੂੰ ਸਮਾਂ ਕੱਢ ਕੇ ਹਰ ਰੋਜ਼ ਇੱਕ ਅੰਗ, ਦੋ ਅੰਗ ਜਾਂ ਦੋ ਚਾਰ ਸ਼ਬਦ, ਜਿੰਨਾ ਵੀ ਸਾਡੇ ਕੋਲ ਸਮਾਂ ਹੈ, ਜਾਂ ਪੰਜ ਸੱਤ ਅੰਗ, ਦਸ ਅੰਗ, ਪੰਦਰਾਂ ਅੰਗ, ਜਿੰਨਾ ਵੀ ਸਾਡੇ ਕੋਲ ਸਮਾਂ ਹੈ, ਅਸੀਂ ਟਾਈਮ ਕੱਢ ਕੇ ਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰੀਏ। ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਕਰੀਏ। ਉਸ ਮੁਤਾਬਕ ਅਸੀਂ ਆਪਣਾ ਜੀਵਨ ਬਤੀਤ ਕਰੀਏ। ਜਦੋਂ ਸਾਨੂੰ ਬਾਣੀ ਸਮਝ ਆ ਜਾਵੇਗੀ, ਫਿਰ ਸਾਨੂੰ ਕੋਈ ਗੁੰਮਰਾਹ ਨਹੀਂ ਕਰ ਸਕੇਗਾ। ਜਦੋਂ ਕੋਈ ਸਾਨੂੰ ਇਤਿਹਾਸ ਸੁਣਾਉਂਦਾ ਹੈ ਤਾਂ ਸਾਨੂੰ ਸਮਝ ਆ ਜਾਵੇਗੀ ਕਿ ਇਸ ਨੇ ਸਾਨੂੰ ਇਤਿਹਾਸ ਸਹੀ ਸੁਣਾਇਆ ਹੈ ਜਾਂ ਗਲਤ ਸੁਣਾਇਆ ਹੈ। ਅਸੀਂ ਗੁਰਬਾਣੀ ਦੀ ਕਸਵੱਟੀ ਤੇ ਇਤਿਹਾਸ ਨੂੰ ਪਰਖ ਸਕਦੇ ਹਾਂ ਕਿ ਇਹ ਇਤਿਹਾਸ ਸਾਨੂੰ ਸਹੀ ਸੁਣਾ ਰਿਹਾ ਹੈ ਜਾਂ ਗਲਤ ਸੁਣਾ ਰਿਹਾ ਹੈ, ਜਾਂ ਸਾਨੂੰ ਕੋਈ ਗੁਰਬਾਣੀ ਦੀ ਵਿਚਾਰ ਦੱਸ ਰਿਹਾ ਹੈ, ਉਹਦੀ ਸਾਨੂੰ ਸਮਝ ਆ ਜਾਵੇਗੀ ਕਿ ਸਾਨੂੰ ਵਿਚਾਰ ਗੁਰਬਾਣੀ ਦੀ ਜੋ ਅਰਥ ਹੈ, ਜੋ ਵਿਚਾਰ ਹੈ, ਸਹੀ ਦੱਸ ਰਿਹਾ ਜਾਂ ਨਹੀਂ। ਇਸ ਕਰਕੇ ਗੁਰਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰੀਏ। ਸੋ ਆਪ ਜੀ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਕਿ ਗੁਰਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰੋ। ਸੋ ਵਿਚਾਰ ਕਰਦਿਆਂ ਆਪ ਜੀ ਦੇ ਸੇਵਕ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਮੈਂ ਖਿਮਾ ਦਾ ਜਾਚਕ ਹਾਂ। ਆਪ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਆਪ ਨੂੰ ਸੁਮੱਤ ਬਖਸ਼ੇ, ਬਾਣੀ ਪੜ੍ਹਨ ਦੀ ਸੁਮੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।